YouTube ਨਾਲ ਜੁੜੀਆਂ ਹੋਈਆਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭੈਣੋ, ਬਹੁਤ ਹੀ ਖੁਸ਼ੀ ਦਾ ਮੌਕਾ ਆ ਰਿਹਾ ਹੈ ਕਿ ਸਾਡੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ ਬਹੁਤ ਹੀ ਨਜ਼ਦੀਕ ਆ ਰਿਹਾ ਹੈ ਤੇ ਇਸ ਦਿਨ ਦੀਆਂ ਸਭ ਨੂੰ ਬਹੁਤ ਹੀ ਬੇਸਬਰੀ ਨਾਲ ਉਡੀਕ ਹੁੰਦੀ ਹੈ। ਤੇ ਇਸੇ ਖੁਸ਼ੀ ਦੇ ਵਿੱਚ ਇੱਕ ਰਚਨਾ, ਤੇ ਮੈਨੂੰ ਉਮੀਦ ਹੈ ਆਪ ਜੀ ਨੂੰ ਬਹੁਤ ਪਸੰਦ ਆਏਗੀ ਤੇ ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਜੀ। ਤੂੰ ਅੰਮ੍ਰਿਤ ਬਣ ਜਾਵੇਂਗਾ ਕੌੜਿਆ ਤੁੰਮਿਆ, ਕੌੜਿਆ ਤੁੰਮਿਆ। ਤੂੰ ਅੰਮ੍ਰਿਤ ਬਣ ਜਾਏਗਾ ਕੌੜਿਆ ਤੁੰਮਿਆ, ਕੌੜਿਆ ਤੁੰਮਿਆ। ਜੇ ਇਹਦੇ ਪਿਆਰ ਚ ਖੋ ਜਾਏਗਾ ਕੌੜਿਆ ਤੁੰਮਿਆ, ਕੌੜਿਆ ਤੁੰਮਿਆ। ਤੂੰ ਅੰਮ੍ਰਿਤ ਬਣ ਜਾਏਗਾ ਕੌੜਿਆ ਤੁੰਮਿਆ, ਕੌੜਿਆ ਤੁੰਮਿਆ। ਸਤਿਗੁਰ ਕਿਰਪਾ ਦ੍ਰਿਸ਼ਟੀ ਕਰ ਦਊਂ, ਤੇਰੀ ਸਭ ਕੁੜੱਤਣ ਮਰ ਜਾਊਂ। ਸਤਿਗੁਰ ਕਿਰਪਾ ਦ੍ਰਿਸ਼ਟੀ ਕਰ ਦਊਂ, ਤੇਰੀ ਸਭ ਕੁੜੱਤਣ ਮਰ ਜਾਊਂ। ਆ ਸ਼ਰਨ ਖਲੋ ਜਾਏਗਾ ਕੌੜਿਆ ਤੁੰਮਿਆ, ਕੌੜਿਆ ਤੁੰਮਿਆ। ਅੰਮ੍ਰਿਤ ਬਣ ਜਾਏਗਾ ਕੌੜਿਆ ਤੁੰਮਿਆ, ਕੌੜਿਆ ਤੁੰਮਿਆ। ਹਿਰਦੇ ਚ ਰੱਖ ਤੂੰ ਸਬਰ ਸਬੂਰੀ, ਪੰਜਾਂ ਚੋਰਾਂ ਤੋਂ ਕਰਕੇ ਦੂਰੀ। ਹਿਰਦੇ ਚ ਰੱਖ ਤੂੰ ਸਬਰ ਸਬੂਰੀ, ਪੰਜਾਂ ਚੋਰਾਂ ਤੋਂ ਕਰਕੇ ਦੂਰੀ। ਜੇ ਮੁਰਸ਼ਿਦ ਨੂੰ ਮੋਹ ਲਏਗਾ ਕੌੜਿਆ ਤੁੰਮਿਆ, ਕੌੜਿਆ ਤੁੰਮਿਆ। ਤੂੰ ਅੰਮ੍ਰਿਤ ਬਣ ਜਾਏਗਾ ਕੌੜਿਆ ਤੁੰਮਿਆ, ਕੌੜਿਆ ਤੁੰਮਿਆ। ਤੂੰ ਅੰਮ੍ਰਿਤ ਬਣ ਜਾਏਗਾ ਕੌੜਿਆ ਤੁੰਮਿਆ, ਕੌੜਿਆ ਤੁੰਮਿਆ। ਸਾਰਗ ਤੋਂ ਜੋ ਨੇੜੇ ਵਸਦਾ, ਸਾਰਗ ਤੋਂ ਜੋ ਨੇੜੇ ਵਸਦਾ, ਭੇਦ ਜਿਹਦਾ ਉਹ ਮੁਰਸ਼ਿਦ ਦੱਸਦਾ, ਭੇਦ ਜਿਹਦਾ ਉਹ ਮੁਰਸ਼ਿਦ ਦੱਸਦਾ। ਜੇ ਇਹਦੇ ਪਿਆਰ ਚ ਖੋ ਜਾਏਗਾ ਕੌੜਿਆ ਤੁੰਮਿਆ, ਕੌੜਿਆ ਤੁੰਮਿਆ। ਤੂੰ ਅੰਮ੍ਰਿਤ ਬਣ ਜਾਏਗਾ ਕੌੜਿਆ ਤੁੰਮਿਆ, ਕੌੜਿਆ ਤੁੰਮਿਆ। ਤੂੰ ਅੰਮ੍ਰਿਤ ਬਣ ਜਾਏਗਾ ਕੌੜਿਆ ਤੁੰਮਿਆ, ਕੌੜਿਆ ਤੁੰਮਿਆ। ਜਲੰਧਰੀ ਹਉਮੈ ਮਾਰ ਮੁਕਾ ਕੇ, ਜਲੰਧਰੀ ਹਉਮੈ ਮਾਰ ਮੁਕਾ ਕੇ, ਨਾਮ ਨਦੀ ਵਿੱਚ ਗੋਤਾ ਖਾ ਕੇ, ਨਾਮ ਨਦੀ ਵਿੱਚ ਗੋਤਾ ਖਾ ਕੇ, ਮੈਲ ਜਨਮਾਂ ਦੀ ਧੋ ਜਾਏਗਾ। ਕੌੜਿਆ ਤੁੰਮਿਆ, ਕੌੜਿਆ ਤੁੰਮਿਆ, ਤੂੰ ਅੰਮ੍ਰਿਤ ਬਣ ਜਾਏਗਾ। ਕੌੜਿਆ ਤੁੰਮਿਆ, ਕੌੜਿਆ ਤੁੰਮਿਆ, ਜੇ ਇਹਦੇ ਪਿਆਰ ਚ ਖੋ ਜਾਏਗਾ। ਕੌੜਿਆ ਤੁੰਮਿਆ, ਕੌੜਿਆ ਤੁੰਮਿਆ, ਤੂੰ ਅੰਮ੍ਰਿਤ ਬਣ ਜਾਵੇਂਗਾ। ਕੌੜਿਆ ਤੁੰਮਿਆ, ਕੌੜਿਆ ਤੁੰਮਿਆ, ਤੂੰ ਅੰਮ੍ਰਿਤ ਬਣ ਜਾਏਗਾ। ਕੌੜਿਆ ਤੁੰਮਿਆ, ਕੌੜਿਆ ਤੁੰਮਿਆ, ਤੂੰ ਅੰਮ੍ਰਿਤ ਬਣ ਜਾਏਗਾ। ਕੌੜਿਆ ਤੁੰਮਿਆ, ਕੌੜਿਆ ਤੁੰਮਿਆ। ਲਓ ਜੀ, ਇਸ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ।